ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੁਨੀਆ ਨੂੰ ਸਿੱਧੇ ਰਸਤੇ ਲਾਉਂਦੇ ਹੋਏ ਇੱਕ ਦਿਨ ਉਜਾੜ ਭਰੇ ਇਲਾਕੇ ਵਿੱਚ ਜਾ ਬੈਠੇ ਤੇ ਜਦੋਂ ਦਿਨ ਢਲਿਆ ਤਾਂ ਗੁਰੂ ਜੀ ਨੇ ਭਾਈ ਬਾਲਾ ਜੀ ਨੂੰ ਹੁਕਮ ਦਿੱਤਾ ਕਿ ਬਾਲੇ, ਰਹਿਰਾਸ ਦਾ ਵੇਲਾ ਹੋ ਚੁੱਕਿਆ ਹੈ, ਰਹਿਰਾਸ ਪੜ੍ਹ। ਤਾਂ ਗੁਰੂ ਜੀ ਦੇ ਹੁਕਮ ਅਨੁਸਾਰ ਭਾਈ ਬਾਲਾ ਜੀ ਨੇ ਰਹਿਰਾਸ ਸਾਹਿਬ ਪੜ੍ਹਨੀ ਸ਼ੁਰੂ ਕਰ ਦਿੱਤੀ। ਜਦੋਂ ਭਾਈ ਬਾਲਾ ਜੀ ਨੇ ਰਹਿਰਾਸ ਸਾਹਿਬ ਦਾ ਪਾਠ ਉੱਚੀ ਉੱਚੀ ਪੜ੍ਹਿਆ ਤਾਂ ਉੱਥੇ ਨੇੜੇ ਇੱਕ ਝੁੱਗੀ ਵਿੱਚੋਂ ਇੱਕ ਸੁੰਦਰ ਕੰਨਿਆ ਨਿਕਲੀ ਤੇ ਆਣ ਕੇ ਗੁਰੂ ਜੀ ਦੇ ਸਾਹਮਣੇ ਬੈਠ ਗਈ ਤੇ ਕਹਿਣ ਲੱਗੀ ਕਿ ਆਪ ਜੀ ਕੌਣ ਹੋ ਤੇ ਇਸ ਉਜਾੜ ਵਿੱਚ ਕੀ ਕਰਨ ਆਏ ਹੋ? ਤਾਂ ਗੁਰੂ ਜੀ ਨੇ ਕਿਹਾ ਕਿ ਅਸੀਂ ਫਕੀਰ ਹਾਂ ਤੇ ਅੱਜ ਦੀ ਰਾਤ ਗੁਜ਼ਾਰ ਕੇ ਅਸੀਂ ਇੱਥੋਂ ਚਲੇ ਜਾਵਾਂਗੇ। ਤਾਂ ਗੁਰੂ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਉਹ ਕੰਨਿਆ ਆਪਣੀ ਝੁੱਗੀ ਵਿੱਚ ਚਲੀ ਗਈ ਤੇ ਅੰਦਰੋਂ ਇੱਕ ਮਾਸ ਦਾ ਕਤਲਾ ਲੈ ਕੇ ਆਈ ਤੇ ਉਸ ਨੂੰ ਤੱਕੜ ਵਿੱਚ ਰੱਖ ਕੇ ਤੋਲਿਆ ਤਾਂ ਉਹ ਮਾਸ 2 ਸੇਰ ਦਾ ਬਣਿਆ। ਤਾਂ ਫਿਰ ਉਸ ਕੰਨਿਆ ਨੇ ਮਾਸ ਦਾ ਇੱਕ ਸੇਰ ਆਪਣੇ ਕੋਲ ਰੱਖਿਆ ਤੇ ਦੂਸਰਾ ਸੇਰ ਭਾਈ ਬਾਲਾ ਜੀ ਨੂੰ ਦੇਣ ਲੱਗੀ। ਤਾਂ ਸੁੰਦਰ ਕੰਨਿਆ ਦੇ ਹੱਥਾਂ ਵਿੱਚ ਮਾਸ ਦੇਖ ਕੇ ਭਾਈ ਬਾਲਾ ਜੀ ਹੈਰਾਨ ਹੋ ਗਿਆ ਤੇ ਉਸ ਕੰਨਿਆ ਤੋਂ ਪੁੱਛਣ ਲੱਗਾ ਕਿ ਇਸ ਉਜਾੜ ਵਿੱਚ ਅਸੀਂ ਨਾ ਤਾਂ ਕੋਈ ਜੀਵ ਦੇਖਿਆ ਹੈ ਤੇ ਨਾ ਹੀ ਕੋਈ ਜਾਨਵਰ ਦੇਖਿਆ ਹੈ, ਫਿਰ ਇਹ ਇੰਨਾ ਸਾਰਾ ਮਾਸ ਤੂੰ ਕਿੱਥੋਂ ਲੈ ਕੇ ਆਈ ਹੈ? ਤਾਂ ਗੁਰੂ ਪਿਆਰਿਓ, ਭਾਈ ਬਾਲੇ ਦੇ ਮੂੰਹੋਂ ਇਹ ਗੱਲ ਸੁਣ ਕੇ ਕੰਨਿਆ ਨੇ ਕਿਹਾ, ਚੱਲੋ ਮੇਰੇ ਨਾਲ ਝੁੱਗੀ ਦੇ ਅੰਦਰ ਚੱਲੋ ਤੇ ਆਪ ਹੀ ਦੇਖ ਲਓ। ਤਾਂ ਭਾਈ ਬਾਲਾ ਜੀ ਉਸ ਕੰਨਿਆ ਦੇ ਪਿੱਛੇ ਪਿੱਛੇ ਝੁੱਗੀ ਦੇ ਅੰਦਰ ਚਲਾ ਗਿਆ ਤੇ ਜਾ ਕੇ ਕੀ ਦੇਖਦਾ ਹੈ ਕਿ ਝੁੱਗੀ ਦੇ ਅੰਦਰ ਇੱਕ ਮੁਰਦਾ ਪੁੱਠਾ ਲਟਕਾਇਆ ਹੋਇਆ ਸੀ। ਤਾਂ ਕੰਨਿਆ ਬੋਲੀ ਕਿ ਮੈਂ ਇਸ ਮੁਰਦੇ ਦਾ ਮਾਂਸ ਖਾਂਦੀ ਹਾਂ। ਤਾਂ ਮੁਰਦੇ ਨੂੰ ਦੇਖ ਕੇ ਭਾਈ ਬਾਲਾ ਜੀ ਵਾਹਿਗੁਰੂ ਵਾਹਿਗੁਰੂ ਕਰਦਾ ਝੁੱਗੀ ਤੋਂ ਬਾਹਰ ਆ ਗਿਆ ਤੇ ਸਿੱਧਾ ਗੁਰੂ ਜੀ ਕੋਲ ਚਲਾ ਗਿਆ ਤੇ ਕਹਿਣ ਲੱਗਾ, ਗੁਰੂ ਜੀ, ਝੁੱਗੀ ਦੇ ਅੰਦਰ ਇਹ ਕੰਨਿਆ ਮਨੁੱਖ ਦਾ ਮਾਂਸ ਖਾਂਦੀ ਹੈ।
ਤਾਂ ਗੁਰੂ ਜੀ ਨੇ ਭਾਈ ਬਾਲੇ ਜੀ ਨੂੰ ਕਿਹਾ, ਜਾ ਤੂੰ ਇਸ ਕੰਨਿਆ ਨੂੰ ਪੁੱਛ ਕੇ ਆ ਕਿ ਤੂੰ ਮਨੁੱਖ ਦਾ ਮਾਂਸ ਕਿਉਂ ਖਾਂਦੀ ਹੈ? ਕੀ ਤੈਨੂੰ ਹੋਰ ਕੁਝ ਖਾਣ ਨੂੰ ਨਹੀਂ ਮਿਲਦਾ? ਤਾਂ ਭਾਈ ਬਾਲਾ ਜੀ ਦੁਬਾਰਾ ਤੋਂ ਉਸ ਕੰਨਿਆ ਦੀ ਝੁੱਗੀ ਵਿੱਚ ਚਲਾ ਗਿਆ ਤੇ ਪੁੱਛਣ ਲੱਗਾ ਕਿ ਤੂੰ ਇਹ ਪਾਪ ਦਾ ਕਰਮ ਕਿਉਂ ਕਰਦੀ ਹੈ? ਤਾਂ ਕੰਨਿਆ ਬੋਲੀ ਕਿ ਤੂੰ ਮੇਰਾ ਪਰਦਾ ਜ਼ਾਹਿਰ ਕਿਉਂ ਕਰਦਾ ਹੈ? ਤੈਨੂੰ ਇਸ ਨਾਲ ਕੀ ਮਿਲੇਗਾ? ਤਾਂ ਭਾਈ ਬਾਲਾ ਜੀ ਨੇ ਕਿਹਾ ਕਿ ਅਸੀਂ ਫਕੀਰ ਹੁੰਦੇ ਹਾਂ ਤੇ ਫਕੀਰਾਂ ਦੇ ਕੋਲੋਂ ਕੋਈ ਗੱਲ ਨਹੀਂ ਲੁਕੋਈਦੀ। ਤਾਂ ਕੰਨਿਆ ਬੋਲੀ, ਇਹ ਜਿਹੜਾ ਮੁਰਦਾ ਹੈ ਇਹ ਮੇਰਾ ਪਿਤਾ ਹੈ। ਜਦੋਂ ਮੈਂ ਇਸ ਦੇ ਘਰ ਜਨਮ ਲਿਆ ਸੀ ਤਾਂ ਇਹ ਮੇਰੇ ਨਾਲ ਬਹੁਤ ਪਿਆਰ ਕਰਦਾ ਸੀ। ਮੈਨੂੰ ਬਹੁਤ ਚੰਗੇ ਚੰਗੇ ਖਾਣੇ ਤੇ ਚੰਗੇ ਚੰਗੇ ਵਸਤਰ ਪਹਿਰਨ ਨੂੰ ਦਿੰਦਾ ਸੀ। ਫਿਰ ਮੈਂ ਜਦੋਂ 16 ਸਾਲ ਦੀ ਹੋਈ ਤਾਂ ਇਸ ਨੇ ਦੇਖਿਆ ਕਿ ਹੁਣ ਮੈਂ ਸੁੰਦਰ ਸਰੂਪ ਹੋ ਚੁੱਕੀ ਹਾਂ, ਤਾਂ ਇਸ ਨੇ ਮੈਨੂੰ ਇੱਕ ਮਨੁੱਖ ਨੂੰ ਵੇਚ ਦਿੱਤਾ। ਫਕੀਰ ਜੀ, ਹੁਣ ਤੁਸੀਂ ਦੱਸੋ ਕਿ ਰਾਖਸ਼ ਮੈਂ ਹੋਈ ਜਾਂ ਫਿਰ ਇਹ ਹੋਇਆ ਜਿਸ ਨੇ ਮੇਰਾ ਜਿਉਂਦਿਆਂ ਦਾ ਹੀ ਮਾਂਸ ਵੇਚ ਖਾਧਾ। ਮੈਨੂੰ ਵੇਚਣ ਤੋਂ ਕੁਝ ਦਿਨ ਬਾਅਦ ਹੀ ਇਸ ਦੇ ਸਵਾਸ ਪੂਰੇ ਹੋ ਗਏ ਤੇ ਧਰਮਰਾਜ ਨੇ ਜਮਦੂਤਾਂ ਨੂੰ ਹੁਕਮ ਦਿੱਤਾ ਕਿ ਜਾਓ, ਇਸ ਦੁਸ਼ਟ ਪਾਪੀ ਨੂੰ ਲੈ ਕੇ ਆਓ। ਤਾਂ ਜਮਦੂਤ ਇਸ ਨੂੰ ਧਰਮਰਾਜ ਦੇ ਕੋਲ ਲੈ ਗਏ। ਤਾਂ ਧਰਮਰਾਜ ਨੇ ਕਿਹਾ ਕਿ ਇਸ ਪਾਪੀ ਨੂੰ ਮੇਰੇ ਮੱਥੇ ਨਾ ਲਾਓ, ਬਲਕਿ ਛੇਤੀ ਤੋਂ ਛੇਤੀ ਇਸ ਨੂੰ ਨਰਕ ਵਿੱਚ ਪਾ ਦਿਓ। ਤਾਂ ਜਮਦੂਤਾਂ ਨੇ ਇਸ ਨੂੰ ਨਰਕਾਂ ਵਿੱਚ ਪਾ ਦਿੱਤਾ। ਜਿਸ ਮਨੁੱਖ ਨਾਲ ਮੇਰਾ ਸੰਜੋਗ ਹੋਇਆ ਸੀ, ਤਾਂ ਗੁਰੂ ਜੀ ਦੀ ਕਿਰਪਾ ਦੇ ਨਾਲ ਮੈਂ 7 ਬੱਚਿਆਂ ਨੂੰ ਜਨਮ ਦਿੱਤਾ ਤੇ ਅਖੀਰ ਵਿੱਚ ਮੇਰੇ ਘਰ ਇੱਕ ਕੰਨਿਆ ਨੇ ਜਨਮ ਲਿਆ। ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਤੂੰ ਇਸ ਕੰਨਿਆ ਨੂੰ ਮਾਰ ਦੇ, ਕਿਉਂਕਿ ਮੈਨੂੰ ਕੁੜੀ ਨਹੀਂ ਚਾਹੀਦੀ ਹੈ। ਪਰ ਮੈਂ ਆਪਣੀ ਧੀ ਨੂੰ ਮਾਰਨ ਤੋਂ ਇਨਕਾਰ ਕਰ ਦਿੱਤਾ। ਤਾਂ ਮੇਰੇ ਪਤੀ ਨੇ ਮੈਨੂੰ ਕਿਹਾ ਕਿ ਜੇਕਰ ਤੂੰ ਇਸ ਲੜਕੀ ਨੂੰ ਨਾ ਮਾਰਿਆ ਤਾਂ ਤੇਰਾ ਮੇਰਾ ਕੋਈ ਰਿਸ਼ਤਾ ਨਹੀਂ। ਤਾਂ ਪਤੀ ਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੀ ਮੱਤ ਮਾਰੀ ਗਈ ਤੇ ਆਪਣੇ ਰਿਸ਼ਤੇ ਨੂੰ ਬਚਾਉਣ ਦੀ ਖਾਤਰ ਮੈਂ ਆਪਣੀ ਨਵਜਾਤ ਕੰਨਿਆ ਨੂੰ ਮਾਰ ਦਿੱਤਾ। ਹੁਣ ਸਮਾਂ ਪਾ ਕੇ ਜਦੋਂ ਮੇਰਾ ਵੀ ਅੰਤ ਹੋਇਆ ਤੇ ਜਮਦੂਤ ਮੈਨੂੰ ਵੀ ਧਰਮਰਾਜ ਦੇ ਕੋਲ ਲੈ ਕੇ ਗਏ।
ਤਾਂ ਧਰਮਰਾਜ ਨੇ ਮੈਨੂੰ ਕਿਹਾ ਕਿ ਹੇ ਪਾਪਣੇ, ਤੂੰ ਆਪਣੇ ਸਵਾਰਥ ਲਈ ਆਪਣੀ ਕੰਨਿਆ ਨੂੰ ਮਾਰ ਦਿੱਤਾ, ਜਿਸ ਦੀ ਤੈਨੂੰ ਹੁਣ ਸਜ਼ਾ ਭੁਗਤਣੀ ਪਵੇਗੀ ਤੇ ਤੇਰੀ ਸਜ਼ਾ ਇਹ ਹੈ ਕਿ ਤੂੰ ਮਾਤ ਲੋਕ ਵਿੱਚ ਦੁਬਾਰਾ ਤੋਂ ਜਾਵੇਂਗੀ ਤੇ ਇੱਕ ਉਜਾੜ ਭਰੇ ਇਲਾਕੇ ਵਿੱਚ ਰਹਿ ਕੇ ਆਪਣੇ ਪਾਪੀ ਪਿਤਾ ਦਾ ਨੋਚ-ਨੋਚ ਕੇ ਮਾਂਸ ਖਾਵੇਂਗੀ। ਸੋ ਇਸ ਤਰ੍ਹਾਂ ਧਰਮਰਾਜ ਦੇ ਵਚਨਾਂ ਦੇ ਅਨੁਸਾਰ ਮੈਂ ਕੰਨਿਆ ਦਾ ਜਨਮ ਲਿਆ ਤੇ ਆਪਣੇ ਇਸ ਪਾਪੀ ਪਿਤਾ ਦਾ ਮਾਂਸ ਖਾਂਦੀ ਹਾਂ। ਗੁਰੂ ਪਿਆਰਿਓ, ਕੰਨਿਆ ਦੀ ਇਹ ਹੱਡ ਬੀਤੀ ਕਥਾ ਸੁਣ ਕੇ ਭਾਈ ਬਾਲਾ ਜੀ ਨੂੰ ਉਸ ਉੱਪਰ ਦਇਆ ਆ ਗਈ ਤੇ ਉਸਨੇ ਗੁਰੂ ਜੀ ਕੋਲ ਜਾ ਕੇ ਸਾਰਾ ਸੱਚ ਦੱਸ ਦਿੱਤਾ ਤੇ ਬੇਨਤੀ ਕੀਤੀ ਕਿ ਇਸ ਕੰਨਿਆ ਨੂੰ ਮੁਕਤ ਕਰ ਦਿਓ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ ਬਾਲਾ, ਇੱਕ ਕੰਨਿਆ ਨੂੰ ਵੇਚਣਾ ਜਾਂ ਫਿਰ ਉਸ ਨੂੰ ਮਾਰਨਾ ਬਹੁਤ ਵੱਡਾ ਪਾਪ ਹੈ, ਪਰ ਤੇਰਾ ਕਹਿਣਾ ਨਹੀਂ ਮੰਨਣਾ ਤਾਂ ਹੋਰ ਕਿਸ ਦਾ ਮੰਨਾਂਗੇ। ਇਹ ਵਚਨ ਕਹਿਣ ਤੋਂ ਬਾਅਦ ਗੁਰੂ ਮਹਾਰਾਜ ਜੀ ਉੱਠ ਖਲੋਤੇ ਤੇ ਕੰਨਿਆ ਦੀ ਝੁੱਗੀ ਦੇ ਕੋਲ ਜਾ ਕੇ ਖੜੇ ਹੋ ਗਏ। ਤਾਂ ਮਾਂਸ ਖਾਣ ਵਾਲੀ ਕੰਨਿਆ ਨੇ ਗੁਰੂ ਜੀ ਦੇ ਚਰਨਾਂ ਨੂੰ ਹੱਥ ਲਗਾਇਆ ਤੇ ਆਪਣਾ ਪਾਪ ਬਖਸ਼ਾਉਣ ਦੀ ਖਿਮਾ ਮੰਗੀ। ਤਾਂ ਗੁਰੂ ਜੀ ਨੇ ਉਸ ਦੇ ਸਿਰ ਉੱਪਰ ਹੱਥ ਰੱਖ ਕੇ ਤਿੰਨ ਵਾਰ ਵਾਹਿਗੁਰੂ ਬੋਲਿਆ। ਤਾਂ ਪਰਮਾਤਮਾ ਦੀ ਕਿਰਪਾ ਦੇ ਨਾਲ ਉਸ ਕੰਨਿਆ ਦਾ ਪਾਪ ਮਾਫ ਹੋ ਗਿਆ। ਜਿਸ ਤੋਂ ਬਾਅਦ ਗੁਰੂ ਜੀ ਨੇ ਜਲ ਦਾ ਇੱਕ ਛਿੱਟਾ ਉਸ ਦੇ ਮੁਰਦੇ ਪਿਤਾ ਉੱਪਰ ਵੀ ਮਾਰਿਆ ਤੇ ਉਸ ਮੁਰਦੇ ਨੂੰ ਵੀ ਮੁਕਤੀ ਮਿਲ ਗਈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਇਸ ਸਾਖੀ ਨੂੰ ਲਾਈਕ ਕਰੋ ਤੇ ਯਾਰਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ। ਕਮੈਂਟ ਵਿੱਚ ਧੰਨ ਗੁਰੂ ਨਾਨਕ ਜੀ ਲਿਖੋ। ਜੇ ਮੇਰੇ ਇਸ YouTube channel ਤੇ ਨਵੇਂ ਹੋ ਤਾਂ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਵਾਹਿਗੁਰੂ ਨਿਰੰਕਾਰ ਆਪ ਸਭਨਾਂ ਦੀਆਂ ਸਾਰੀਆਂ ਮੁਰਾਦਾਂ ਪੂਰੀਆਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।